ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਦੋ ਸੰਦ ਵਿਕਾਊ ਲੈ ਕੇ ਆਏ ਹਾਂ ਖੇਤੀਬਾੜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਆਪਾਂ ਪਹਿਲਾਂ ਗੱਲ ਕਰੀਏ ਤਾਂ 11 ਹਲ ਨੇ, ਜੈਤੋ ਦੇ ਬਣੇ ਹਲ ਨੇ, ਦੇਖ ਸਕਦੇ ਹੋ। ਓਰੀਜਨਲ ਰੰਗ ਪੇਂਟ ਦੇ ਵਿੱਚ ਹਲ ਨੇ ਵੀਰੋ, ਦੇਖ ਸਕਦੇ ਹੋ ਤੁਸੀਂ। ਜੈਤੋ ਦੇ ਬਣੇ ਹਲ ਨੇ, ਕੁਲਦੀਪ ਮਿਸਤਰੀ ਦੇ ਬਣੇ ਹਲ ਨੇ, ਦੇਖ ਸਕਦੇ ਹੋ ਤੁਸੀਂ। ਸਟਿੱਕਰ ਨਾਲ ਦੇ ਨੇ ਹਲਾਂ ਦੇ। ਕੋਈ ਹਲ ਵਿੰਗਾ ਨਹੀਂ, ਕਿਸੇ ਪਾਸਿਓਂ ਲੱਗਿਆ ਨਹੀਂ ਹੋਇਆ, ਕੋਈ ਵਲ ਨਹੀਂ ਖਾਧਾ ਹੋਇਆ, ਬਹੁਤ ਸ਼ੁੱਧ ਹਲ ਨੇ। ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਫਿਰ ਹਲ ਖਰੀਦ ਸਕਦੇ ਹੋ। ਰੰਗ ਪੇਂਟ ਨਾਲ ਦਾ ਹਲਾਂ ਦੇ, ਦੇਖ ਸਕਦੇ ਹੋ। ਉਂਗਲਾਂ ਬਹੁਤ ਹੈਵੀ ਲੱਗੀਆਂ ਹੋਈਆਂ ਨੇ। 2 ਕੁਆਂਟਲ 80-85 ਕਿਲੋ ਦੇ ਹਲ ਨੇ ਇਹ, ਦੇਖ ਸਕਦੇ ਹੋ ਤੁਸੀਂ। ਫਾਲੇ ਨਵੇਂ ਨੇ ਵੀਰੋ। ਦੇਖ ਪਰਖ ਕੇ ਤਸੱਲੀ ਕਰਕੇ ਫਿਰ ਤੁਸੀਂ ਹਲ ਖਰੀਦ ਸਕਦੇ ਹੋ। ਚੱਲਣ ਦੇ ਵਿੱਚ ਬਹੁਤ ਸ਼ੁੱਧ ਨੇ ਹਲ। ਜਿਸ ਕਿਸੇ ਵੀਰ ਨੇ ਵੀ ਖਰੀਦਣੇ ਆ, ਵਾਹ ਕੇ ਫੇਰ ਲਿਜਾ ਸਕਦਾ ਹਲ, ਪੂਰੀ ਤਸੱਲੀ ਕਰਕੇ ਫੇਰ ਲਿਜਾ ਸਕਦਾ ਹਲ। ਜੈਤੋ ਦੇ ਬਣੇ ਹਲ 11 ਹਲ ਨੇ, ਦੁਬਾਰਾ ਫੇਰ ਦੱਸ ਦਿੰਨੇ ਆ ਵੀਰੋ। 2 ਕੁਆਂਟਲ 80-85 ਕਿਲੋ weight ਆ ਹਲਾਂ ਦਾ। ਦੇਖ ਸਕਦੇ ਹੋ ਵੀਰੋ ਹਾਲਤ ਤੁਸੀਂ ਹਲਾਂ ਦੀ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464113503 ਤੇ ਵੀਰ ਨੂੰ ਫੋਨ ਕਰਕੇ ਹਲਾਂ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਖਰੀਦਣ ਦਾ ਚਾਹਵਾਨ, ਇੱਕ ਵਾਰ ਜੇ ਵੀਰ ਨੂੰ ਜ਼ਰੂਰ ਕਾਲ ਕਰਨੀ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓ 20,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਇਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਬਾਕੀ ਤੁਸੀਂ ਹਲ ਕੋਲੇ ਜਾ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਬਹੁਤ ਸ਼ੁੱਧ ਹਲ ਨੇ, ਓਰੀਜਨਲ ਹਲ ਨੇ, ਦੇਖ ਸਕਦੇ ਹੋ ਤੁਸੀਂ। ਕਿਸੇ ਪਾਸੋਂ ਕੋਈ ਵਿੰਗਾ ਬੌਲਾ ਨਹੀਂ ਹਲ, ਕਿਸੇ ਵਪਾਰੀ ਵੀਰ ਕੋਲ ਨਹੀਂ ਹਲ, ਇਹ ਘਰੇਲੂ ਹਲ ਨੇ ਵੀਰੋ। ਜਾ ਕੇ ਤੁਸੀਂ ਵੀਰ ਨੂੰ ਫੋਨ ਕਰਕੇ ਫਿਰ ਹਲ ਖਰੀਦ ਸਕਦੇ ਹੋ। ਰੇਟ ਵਿੱਚ ਤੁਹਾਡਾ ਮਾਣ ਤਾਣ ਕੀਤਾ ਜਾਊਗਾ। ਅੱਗੇ ਆਪਾਂ ਗੱਲ ਕਰੀਏ ਵੀਰੋ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ 14 ਤਵੀਆਂ, ਦੇਖ ਸਕਦੇ ਹੋ। ਪੂਰੀਆਂ ਚੰਗੀ ਹਾਲਤ ਦੀਆਂ ਤਵੀਆਂ ਨੇ। ਡਰਾਵਰ ਨਾਲ ਤਵੀਆਂ ਪੈ ਜਾਂਦੀਆਂ, ਡੰਡੇ ਨਾਲ ਵੀ ਤਵੀਆਂ ਪੈ ਜਾਂਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਪੂਰੀ ਚੰਗੀ ਹਾਲਤ ਦੀਆਂ ਤਵੀਆਂ ਨੇ, ਤਲਵੰਡੀ ਭਾਈ ਦੀਆਂ ਬਣੀਆਂ ਤਵੀਆਂ ਨੇ। ਤਸੱਲੀ ਕਰਕੇ ਤੁਸੀਂ ਫਿਰ ਤਵੀਆਂ ਖਰੀਦ ਸਕਦੇ ਹੋ। ਅੱਧੇ ਤਵੇ ਨੇ, ਦੇਖ ਸਕਦੇ ਹੋ ਵੀਰੋ ਹਾਲਤ ਤਵੀਆਂ ਦੀ। ਚੰਗੀ ਹਾਲਤ ਤੇ ਹੈਵੀ weight ਦੇ ਵਿੱਚ ਚੰਗਾ ਲੋਹਾ ਲੱਗਿਆ ਹੋਇਆ ਤਵੀਆਂ ਦੇ, ਦੇਖ ਸਕਦੇ ਹੋ। ਟਾਇਰ ਹਿੱਸਾ ਲੱਗਿਆ ਹੋਇਆ।
ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਤੁਸੀਂ ਤਵੀਆਂ ਖਰੀਦ ਸਕਦੇ ਹੋ। ਹਾਲਤ ਤੁਸੀਂ ਦੇਖ ਹੀ ਸਕਦੇ ਹੋ ਤਵੀਆਂ ਦੀ, ਚੰਗੀ ਹਾਲਤ ਦੇ ਵਿੱਚ ਤਵੀਆਂ ਨੇ, ਪੂਰੀ ਮੋਟੀ ਐਂਗਲ ਲੱਗੀ ਹੋਈ ਆ, ਹੈਵੀ weight ਦੇ ਵਿੱਚ ਤਵੀਆਂ ਨੇ, ਦੇਖ ਸਕਦੇ ਹੋ ਵੀਰੋ। ਤਲਵੰਡੀ ਭਾਈ ਦੀਆਂ ਬਣੀਆਂ ਤਵੀਆਂ ਨੇ। ਦੁਬਾਰਾ ਫੇਰ ਦੱਸ ਦਿੰਦੇ ਹਾਂ, 14 ਤਵੀਆਂ ਨੇ, ਅੱਧੇ ਤਵੇ ਨੇ। ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਤੁਸੀਂ ਤਵੀਆਂ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464113503 ਤੇ ਵੀਰ ਨੂੰ ਫੋਨ ਕਰਕੇ ਤਵੀਆਂ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। 11 ਹਲ ਤੇ 14 ਤਵੀਆਂ ਇੱਕੋ ਵੀਰ ਕੋਲ ਨੇ, ਇੱਕ ਘਰੋਂ ਹੀ ਤੁਹਾਨੂੰ ਦੋਵੇਂ ਸੰਦੇ ਮਿਲ ਜਾਣਗੇ। ਜਿਸ ਕਿਸੇ ਵੀਰ ਨੇ ਵੀ ਖਰੀਦਣੇ ਆ, ਵੀਰ ਨੂੰ ਫੋਨ ਕਰਕੇ ਜਾ ਸਕਦੇ ਹੋ, ਤਵੀਆਂ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਸਾਡੇ ਤੋਂ ਦੱਸਣ ਕੰਨੀਓ ਜਾਣਕਾਰੀ ਰਹਿ ਗਈ ਹੋਵੇ, ਵੀਰ ਨੂੰ ਫੋਨ ਕਰਕੇ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਹਨਾਂ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨੀਓ 28,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਦੋਵੇਂ ਸੰਦੇ ਵਾਜਬ ਰੇਟ ਦੇ ਵਿੱਚ ਨੇ ਵੀਰੋ, ਜਿਸ ਕਿਸੇ ਵੀਰ ਨੇ ਖਰੀਦਣੇ ਆ ਖਰੀਦ ਸਕਦਾ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ, ਚੱਲ ਰਹੇ ਸਕਰੀਨ ਤੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਤੇ ਨਵੇਂ ਸੰਦ, ਖੇਤੀਬਾੜੀ ਸਾਧਨ ਵਿਕਾਊ ਲੈ ਕੇ ਆਉਂਦੇ ਰਹਾਂਗੇ। ਨਵੀਆਂ ਵੀਡੀਓ ਤੁਹਾਡੇ ਤੱਕ ਜਲਦ ਪਹੁੰਚ ਸਕਣ, ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਰੋ। ਧੰਨਵਾਦ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ, ਧੰਨਵਾਦ।